ਸੋ ਬਹੁਤ ਜ਼ਰੂਰੀ ਆ ਆਪਾਂ ਬੱਚਿਆਂ ਨੂੰ ਸਹੀ ਗੱਲਾਂ ਸਿਖਾਈਏ। ਤੁਸੀਂ ਅੱਜ ਕੱਲ੍ਹ ਸਾਰੇ ਸੋਸ਼ਲ ਮੀਡੀਆ ਯੂਜ਼ ਕਰਦੇ ਆ, ਮੈਨੂੰ ਪਤਾ ਨਹੀਂ ਤੁਸੀਂ ਕੀ ਦੇਖਦੇ ਆ YouTube ਤੇ, ਪਰ ਹੋ ਸਕਦਾ ਤੁਹਾਡੇ ਚੋਂ ਕਈਆਂ ਨੇ ਦੇਖਿਆ ਹੋਵੇ, ਕਈ ਛੋਟੇ ਛੋਟੇ ਨਿਆਣੇ ਆ, ਉਹ ਐਡਾ ਕਮਾਲ ਦਾ ਡਾਂਸ ਕਰਦੇ ਆ ਵੀ ਵੱਡਿਆਂ ਨੂੰ ਮਾਤ ਪਾਉਂਦੇ। ਕਈ ਛੋਟੇ ਛੋਟੇ ਬੱਚੇ ਉਹ ਐਡਾ ਜ਼ਬਰਦਸਤ ਤਬਲਾ ਵਜਾਉਂਦੇ ਆ ਕਿ ਜਿਨ੍ਹਾਂ ਨੂੰ ਅਸੀਂ ਉਸਤਾਦ ਕਹਿੰਦੇ ਨਾ, ਉਹਨਾਂ ਨੂੰ ਵੀ ਪਿੱਛੇ ਛੱਡਦੇ। ਕੋਈ ਬਹੁਤ ਛੋਟੇ ਜਿਹੇ ਬੱਚੇ ਗਾਉਂਦੇ ਬਹੁਤ ਸੋਹਣਾ ਆ, ਕੋਈ ਛੋਟੇ ਜਿਹੇ ਬੱਚੇ ਜਿਮਨਾਸਟਿਕ ਬਹੁਤ ਅੱਛੀ ਕਰਦੇ ਆ। ਕੁਝ ਛੋਟੇ ਛੋਟੇ ਬੱਚਿਆਂ ਨੇ ਵੱਡੀਆਂ ਵੱਡੀਆਂ ਅਚੀਵਮੈਂਟਸ ਕੀਤੀਆਂ ਆ। ਉਹਦੇ ਪਿੱਛੇ ਬਹੁਤ ਵੱਡਾ ਰੋਲ ਉਹਨਾਂ ਦੇ ਪੇਰੈਂਟਸ ਦਾ ਆ। ਅੱਜ ਤੁਹਾਡੇ ਕੋਲੇ ਇੱਕ ਸਾਲ ਦਾ ਬੱਚਾ ਆ, ਤੁਸੀਂ ਉਹਨੂੰ ਸਵਿਮਿੰਗ ਦੇ ਵਿੱਚ ਪਾ ਦਿਓ, ਉਹਨੇ ਸਵਿਮਿੰਗ ਕਰਨ ਲੱਗ ਜਾਣੀ ਆ। ਤੁਸੀਂ ਉਹਨੂੰ ਰਨਿੰਗ ਦੇ ਵਿੱਚ ਪਾ ਦਿਓ, ਉਹਨੇ ਰਨਿੰਗ ਕਰਨ ਲੱਗ ਜਾਣੀ। ਤੁਸੀਂ ਰੈਸਲਿੰਗ 'ਚ ਪਾ ਦਿਓ, ਉਹਨੇ ਰੈਸਲਿੰਗ ਕਰਨ ਲੱਗ ਜਾਣੀ। ਤੁਸੀਂ ਉਹਨੂੰ ਦੁਨੀਆ ਦੇ ਲੱਚਰ ਗਾਣੇ ਸਿਖਾ ਦਿਓ, ਉਹਨੇ ਲੱਚਰ ਗਾਣੇ ਗਾਈ ਜਾਣੇ। ਤੁਸੀਂ ਉਹਨੂੰ ਸ਼ਬਦ ਕੀਰਤਨ, ਭਜਨ ਬੰਦਗੀ ਸਿਖਾ ਦਿਓ, ਉਹਨੇ ਭਜਨ ਬੰਦਗੀ ਕਰੀ ਜਾਣੀ ਹੈ। ਇਹ ਮੁਕੰਮਲ ਰੀਤੀ ਦੇ ਨਾਲ ਤੁਹਾਡੇ ਹੱਥ ਵਿੱਚ ਆ ਕਿ ਤੁਸੀਂ ਉਹਨੂੰ ਕਿਹੋ ਜਿਹਾ ਉਸਤਾਦ ਬਣਾਉਣਾ ਹੈ। ਪਰਮੇਸ਼ਵਰ ਨੇ ਤੁਹਾਨੂੰ ਦੇ ਦਿੱਤਾ, ਹੁਣ ਤੁਸੀਂ ਆਪਣੇ ਲਈ ਉਹਨੂੰ ਕਿਵੇਂ ਦਾ ਬਣਾਉਣਾ ਚਾਹੁੰਦੇ ਆ, ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਆ। ਬਹੁਤ ਪੇਰੈਂਟਸ ਦੀ ਕੰਪਲੇਨ ਆ, ਸਾਡੇ ਨਿਆਣੇ ਸਾਨੂੰ ਪਿਆਰ ਨਹੀਂ ਕਰਦੇ। ਕਿਉਂ ਕਰਨ ਉਹ ਤੁਹਾਨੂੰ ਪਿਆਰ? ਜਦੋਂ ਤੁਹਾਡੇ ਪਿਆਰ ਕਰਨ ਦਾ ਵੇਲਾ ਸੀ, ਤੁਸੀਂ ਉਦੋਂ ਉਹਨਾਂ ਨਾਲ ਪਿਆਰ ਕੀਤਾ ਹੀ ਨਹੀਂ। ਜਦੋਂ ਤੁਹਾਨੂੰ ਉਹਨਾਂ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ ਸੀ, ਸਮਾਂ ਬਿਤਾਉਣਾ ਚਾਹੀਦਾ ਸੀ, ਤੁਸੀਂ ਨਹੀਂ ਬਿਤਾਇਆ ਉਹਨਾਂ ਨਾਲ ਸਮਾਂ। ਤੁਸੀਂ ਉਦੋਂ ਉਹਨਾਂ ਨੂੰ ਆਪਣੇ ਤੋਂ ਦੂਰ ਰੱਖਿਆ। ਆਪਣੀ ਕੇਅਰ ਟੇਕਰ ਨਾਲ ਕਰਦੇ ਆ, ਆਇਆ ਨਾਲ ਕਰਦੇ ਆ, ਉਸ ਆਂਟੀ ਨਾਲ ਜ਼ਿਆਦਾ ਪਿਆਰ ਆ ਉਹਨਾਂ ਦਾ ਜਿੰਨੇ ਉਹਨਾਂ ਨੂੰ ਖਵਾਇਆ, ਜਿੰਨੇ ਉਹਨਾਂ ਦੀਆਂ ਨੈਪੀਆਂ ਚੇਂਜ ਕੀਤੀਆਂ, ਜਿਹਦੇ ਉਹਨਾਂ ਨੂੰ ਨਾਲ ਲੈ ਕੇ ਸੌਂਦੀ ਸੀ। ਔਰ ਹੁਣ ਵੱਡੇ ਹੋਏ ਤੇ ਤੁਸੀਂ ਭਾਲਦੇ ਹੋ ਕਿ ਤੁਹਾਡੇ ਨਾਲ ਪਿਆਰ ਕਰਨ। ਕਿਉਂ ਕਰਨ? ਤੁਸੀਂ ਆਪਣੇ ਫਰਜ਼ ਨਹੀਂ ਨਿਭਾਏ। ਅਗਰ ਅੱਜ ਤੁਹਾਡੇ ਬੱਚੇ ਤੁਹਾਡੀ ਗੱਲ ਨਹੀਂ ਸੁਣਦੇ ਤਾਂ ਕੌਣ ਜ਼ਿੰਮੇਵਾਰ ਆ? ਤੁਸੀਂ ਖੁਦ ਜ਼ਿੰਮੇਵਾਰ ਹੋ। ਜੇ ਇਸ ਦਿਨ ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਸੀ, ਤੁਸੀਂ ਕਿਹਾ ਮੇਰੇ ਤੋਂ ਟਾਈਮ ਹੈ ਨਹੀਂ, ਪਰੇ ਹੋ ਜਾ, ਤੁਸੀਂ ਉਹਨਾਂ ਦੀ ਗੱਲ ਸੁਣੀ ਨਹੀਂ।
ਉਹ ਤੁਹਾਡੇ ਨਾਲ ਘਰ ਦੀ ਗੱਲ ਕਰਨਾ ਚਾਹੁੰਦੇ ਸੀ, ਆਪਣੀ ਉਮਰ ਦੇ ਹਿਸਾਬ ਨਾਲ ਜੋ ਵੀ ਉਹ ਫੇਸ ਕਰ ਰਹੇ ਸੀ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਸੀ, ਦੱਸਣਾ ਚਾਹੁੰਦੇ ਸੀ। ਸਕੂਲੋਂ ਆਣ ਕੇ ਸਕੂਲ ਤੋਂ ਆਣ ਕੇ ਸਕੂਲ ਦਾ ਹਾਲ ਦੱਸਣਾ ਚਾਹੁੰਦੇ ਸੀ, ਤੁਸੀਂ ਉਹ ਨਹੀਂ ਸੁਣਿਆ। ਕਾਲਜ ਤੋਂ ਆਣ ਕੇ ਕਾਲਜ ਦਾ ਹਾਲ ਦੱਸਣਾ ਚਾਹੁੰਦੇ ਸੀ, ਤੁਸੀਂ ਉਹ ਨਹੀਂ ਸੁਣਿਆ। ਤੇ ਅੱਜ ਤੁਸੀਂ ਸੋਚਦੇ ਕਿ ਤੁਹਾਡੇ ਨਿਆਣੇ ਤੁਹਾਡੀ ਗੱਲ ਸੁਣਨ, ਬਈ ਕਿਉਂ ਸੁਣਨ ਉਹ? ਤੁਸੀਂ ਸੁਣੀ ਉਹਨਾਂ ਦੀ ਗੱਲ? ਉਹਨਾਂ ਦੇ ਦਿਲਾਂ ਵਿੱਚ ਤੁਹਾਡੇ ਲਈ ਨਫ਼ਰਤ ਪੈਦਾ ਹੋ ਗਈ ਕਿ ਸਾਡੇ ਪੇਰੈਂਟਸ ਕੋਲ ਸਾਡੇ ਲਈ ਟਾਈਮ ਹੀ ਹੈ ਨਹੀਂ, ਸਾਡੀ ਗੱਲ ਸੁਣਨ ਦਾ ਟਾਈਮ ਹੈ ਨਹੀਂ, ਸਾਡੇ ਨਾਲ ਬਹਿਣ ਉੱਠਣ ਦਾ ਟਾਈਮ ਹੈ ਨਹੀਂ, ਇਹ ਸਾਡੇ ਵੱਲ ਧਿਆਨ ਨਹੀਂ ਦਿੰਦੇ, ਇਹਨਾਂ ਦੇ ਲਈ ਸਾਡੇ ਨਾਲੋਂ ਜ਼ਰੂਰੀ ਕੰਮ ਹੋ ਗਏ, ਇਹਨਾਂ ਕੋਲ ਸਾਡੇ ਨਾਲੋਂ ਜ਼ਰੂਰੀ ਮੋਬਾਈਲ ਹੋ ਗਏ, ਇਹਨਾਂ ਕੋਲ ਸਾਡੇ ਨਾਲੋਂ ਜ਼ਰੂਰੀ ਚੁਗਲੀਆਂ ਕਰਨੀਆਂ ਹੋ ਗਈਆਂ, ਲੜਾਈਆਂ ਕਰਨੀਆਂ ਹੋ ਗਈਆਂ, ਨਸ਼ੇ ਕਰਨੇ ਹੋ ਗਏ। ਉਹਨਾਂ ਦੇ ਅੰਦਰ ਜ਼ਹਿਰ ਭਰ ਗਿਆ ਆ। ਪਰ ਜਿਨ੍ਹਾਂ ਦੇ ਕੋਲੇ ਅਜੇ ਮੌਕਾ ਹੈਗਾ ਆ, ਉਹ ਇਸ ਮੌਕੇ ਨੂੰ ਸਾਂਭ ਲਓ, ਬਹੁਤ ਚੰਗੇ ਰਹਿ ਜਾਓਗੇ। ਇਹ ਅਸਲੀ ਜਾਇਦਾਦ ਆ। ਬਾਹਰੋਂ ਕਮਾਈ ਹੋਈ ਜਾਇਦਾਦ ਤਾਂ ਹੀ ਕੰਮ ਆਉਣੀ ਆ ਜੇ ਇਹ ਅਸਲੀ ਜਾਇਦਾਦ ਜਿਹੜੀ ਬੱਚਿਆਂ ਦੇ ਰੂਪ ਵਿੱਚ ਪਰਮੇਸ਼ਵਰ ਨੇ ਦਿੱਤੀ, ਜੇ ਇਹ ਸਾਡੇ ਹੱਥਾਂ ਵਿੱਚ ਹੋਈ। ਜੇ ਸਾਡੇ ਹੱਥਾਂ ਵਿੱਚ ਨਹੀਂ ਆ, ਫਿਰ ਤੁਹਾਨੂੰ ਬਾਹਰਲੀ ਜਾਇਦਾਦ ਦਾ ਕੋਈ ਆਨੰਦ ਆਉਣਾ ਹੀ ਨਹੀਂ, ਭਾਵੇਂ ਤੁਸੀਂ ਹਜ਼ਾਰ ਏਕੜ ਦੇ ਮਾਲਕ ਹੋਵੋ। ਆਪਾਂ ਉਹਨਾਂ ਨੂੰ ਨਿਆਣੇ ਸਮਝਦੇ ਆ, ਨਿਆਣੇ ਆ, ਇਹਨਾਂ ਨੂੰ ਕੀ ਪਤਾ ਆ। ਉਹ ਨਿਆਣੇ ਬੇਸ਼ੱਕ ਨਿਆਣੇ ਹੀ ਆ, ਪਰ ਇਹ ਨਾ ਸਮਝੋ ਕਿ ਉਹਨਾਂ ਦੇ ਅੰਦਰ ਫੀਲਿੰਗਸ ਨਹੀਂ ਆ, ਉਹਨਾਂ ਦੇ ਅੰਦਰ ਲਰਨਿੰਗ ਅਬਿਲਿਟੀ ਨਹੀਂ ਆ। ਸਾਡੇ ਨਾਲੋਂ ਜ਼ਿਆਦਾ ਕੈਚ ਕਰਨ ਦੀ ਪਾਵਰ ਬੱਚਿਆਂ ਦੇ ਅੰਦਰ ਆ, ਸਾਡੇ ਨਾਲੋਂ ਜ਼ਿਆਦਾ ਇਮੋਸ਼ਨਲ ਆ ਬੱਚੇ। ਤੁਸੀਂ ਦੇਖੋ, ਕੁੱਛੜ ਚੁੱਕਿਆ ਹੋਇਆ ਬੱਚਾ, ਛੋਟਾ ਜਿਹਾ ਜਿਹੜਾ ਬੱਚਾ ਆ, ਤੁਸੀਂ ਉਹਨੂੰ ਹਸਾਓਗੇ ਤੇ ਉਹ ਹੱਸੇਗਾ। ਤੁਸੀਂ ਮਾੜਾ ਜਿਹਾ ਉਹਨੂੰ ਹੱਪ ਕਹਿ ਕੇ ਦਬਕਾ ਮਾਰੋ, ਨਾਲ ਹੀ ਬੁੱਲ ਜਿਹਾ ਬਾਹਰ ਨੂੰ ਕੱਢੂਗਾ। ਕਿੰਨਾ ਇਮੋਸ਼ਨ ਹੈ ਉਹਦੇ ਅੰਦਰ। ਤੁਸੀਂ ਉਹਨੂੰ ਅੱਖਾਂ ਕੱਢ ਕੇ ਡਰਾਉਂਦੇ ਹੋ ਤੇ ਉਹ ਡਰ ਜਾਂਦਾ ਆ। ਕੀ ਬਹੁਤ ਜ਼ਿਆਦਾ ਇਮੋਸ਼ਨਲ ਆ ਬੱਚੇ। ਔਰ ਜਦੋਂ ਤੁਸੀਂ ਉਹਨਾਂ ਦੇ ਇਮੋਸ਼ਨਸ ਨੂੰ ਅੰਡਰਸਟੈਂਡ ਨਹੀਂ ਕਰਦੇ, ਉਹ ਸਖਤ ਦਿਲ ਹੋ ਜਾਂਦੇ ਆ।
ਇਸ ਲਈ ਆਪਣੇ ਬੱਚਿਆਂ ਦੇ ਨਾਲ ਸਮਾਂ ਬਤੀਤ ਕਰਨਾ ਸ਼ੁਰੂ ਕਰੋ, ਤਾਂ ਜੋ ਜਦੋਂ ਤੁਹਾਨੂੰ ਜ਼ਰੂਰਤ ਪਵੇ ਤਾਂ ਫਿਰ ਤੁਹਾਡੇ ਨਿਆਣੇ ਤੁਹਾਡੇ ਨਾਲ ਬਹਿਣ। ਜਦੋਂ ਤੁਸੀਂ ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਕਰੋ ਤਾਂ ਉਹ ਕਹਿਣ ਵੀ ਡੈਡੀ ਇਕੱਲਾ ਨਹੀਂ ਆ ਤੂੰ, ਮੈਂ ਤੇਰੇ ਨਾਲ ਆ। ਚਾਹੇ ਉਹ ਧੀ ਆ ਚਾਹੇ ਪੁੱਤ ਆ, ਉਹ ਆਪਣੀ ਮਾਂ ਨੂੰ ਹੌਸਲਾ ਦੇਣ ਵੀ ਮਾਂ ਤੂੰ ਇਕੱਲੀ ਨਹੀਂ ਆ, ਮੈਂ ਹੈਗਾ ਆ, ਮੈਂ ਹੈਗੀ ਆ, ਅਸੀਂ ਜੋ ਤੇਰੇ ਨਾਲ ਖੜੇ ਆ। ਪਰ ਅਸੀਂ ਖੁਦ ਇੰਨੇ ਖੁਸ਼ਕ ਉਹਨਾਂ ਨੂੰ ਬਣਾ ਦਿੱਤਾ ਆ ਕਿ ਅੱਜ ਪਛਤਾਉਣ ਤੋਂ ਬਿਨਾਂ ਬਹੁਤਿਆਂ ਮਾਪਿਆਂ ਦੇ ਕੋਲ ਕੁਛ ਵੀ ਨਹੀਂ ਆ। ਬੱਚਿਆਂ ਦੇ ਨਾਲ ਸਖਤੀ ਬਹੁਤ ਜ਼ਰੂਰੀ ਆ, ਕਿਉਂਕਿ ਵਚਨ ਦੇ ਵਿੱਚ ਵੀ ਲਿਖਿਆ, ਜੇ ਤੂੰ ਆਪਣੇ ਬੱਚੇ ਨੂੰ ਛਿਟੀ ਨਾਲ ਵੀ ਤਾੜਦਾ ਆ ਤੇ ਤੂੰ ਉਹਨੂੰ ਜਾਨੋਂ ਨਹੀਂ ਮਾਰਦਾ, ਸਗੋਂ ਉਹਦੀ ਜਾਨ ਨੂੰ ਬਚਾਉਂਦਾ ਆ। ਜ਼ਰੂਰ ਨਿਆਣੇ ਦੇ ਨਾਲ ਸਖਤੀ ਕਰਨੀ ਚਾਹੀਦੀ ਆ। ਜਿੱਥੇ ਉਹ ਗਲਤ ਆ ਉਹਨੂੰ ਟੋਕੋ, ਉਹਨੂੰ ਰੋਕੋ। ਮੈਂ ਕਹਿੰਨੀ ਜੇ ਚਾਰ ਕੰਨਾਂ ਤੇ ਲਾਉਣੀਆਂ ਪੈਣ ਲਾ ਦੋ, ਨੋ ਪ੍ਰੋਬਲਮ, ਪਰ ਜਦੋਂ ਉਹਨੂੰ ਸਮਝ ਆ ਜਾਏ ਫਿਰ ਉਹਨੂੰ ਘੁੱਟ ਕੇ ਜੱਫੀ ਵੀ ਪਾਓ, ਫਿਰ ਉਹਨੂੰ ਆਪਣੇ ਕੋਲ ਬਿਠਾਓ ਔਰ ਪਿਆਰ ਨਾਲ ਉਹਨੂੰ ਸਮਝਾਓ ਕਿ ਮੈਂ ਤੇਰੀ ਜ਼ਿੰਦਗੀ 'ਚ ਕੀ ਦੇਖਣਾ ਚਾਹੁੰਦਾ ਹਾਂ, ਇਹ ਗਲਤੀ ਤੈਨੂੰ ਕਿੱਥੇ ਲੈ ਕੇ ਜਾ ਸਕਦੀ ਸੀ। ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਦੇ ਨਾਲ ਜ਼ਰੂਰਤ ਨਾਲੋਂ ਜ਼ਿਆਦਾ ਸਖਤ ਆ। ਇਹੀ ਸਖਤੀ ਆ ਜਿਹੜੀ ਬੱਚਿਆਂ ਨੂੰ ਘਰਾਂ ਚੋਂ ਭੱਜਣ ਨੂੰ ਮਜਬੂਰ ਕਰ ਦਿੰਦੀ ਆ। ਸੱਚੀ ਕੌੜੀ ਆ ਗੱਲ, ਪਰ ਆਪਾਂ ਇਸ ਕੁੜੱਤਣ ਨੂੰ ਨਾ ਝੱਲੀਏ, ਇਸ ਲਈ ਆਪਾਂ ਨੂੰ ਪਹਿਲਾਂ ਹੀ ਸਮਝ